ਦਰਸ਼।
ਜਿਸ ਨੂੰ ਦੇਖ ਕੇ ਲਲਚਾ ਜਾਂਦੀ ਹੈ, ਉਸ ਨੂੰ ਮੂੰਹ 'ਚ ਪਾਉਣ ਦੀ ਕੋਸ਼ਿਸ਼ ਕਰਦੀ ਹੈ ਤੇ ਫਸ ਜਾਂਦੀ ਹੈ ਤੇ ਆਪਣੇ ਪ੍ਰਾਣ ਗਵਾ ਬੈਠਦੀ ਹੈ। ਤੇ ਜਿਹੜੀ ਕਿਤੇ ਮਾਸ ਨੂੰ ਲੱਭਦੀ ਸੀ, ਅੱਜ ਖੁਦ ਮਾਸ ਹੋ ਗਈ ਹੈ। ਸ਼ਿਕਾਰੀ ਨੇ ਫੜੀ, ਪਾਣੀ ਤੋਂ ਬਾਹਰ ਕੱਢੀ। ਮੱਛੀ ਦਾ ਜੀਵਨ ਪਾਣੀ ਹੈ, ਪਾਣੀ ਤੋਂ ਅਲੱਗ ਹੋ ਗਈ, ਮਰਨਾ ਉਸਨੇ। ਮਰੀ ਕਿਉਂ ਹੈ? ਕਿਉਂਕਿ ਭਾਈ ਉਸਨੇ ਲਾਲਚ ਲੱਗ ਕੇ, ਥੋੜ੍ਹੇ ਜਿਹੇ ਲਾਲਚ ਵਸ ਹੋ ਕੇ ਸਬਰ ਨਾ ਕੀਤਾ ਕਿ ਜਲ ਵਿੱਚ ਬੇਅੰਤ ਪਦਾਰਥ ਨੇ, ਉਹਨਾਂ ਨਾ ਖਾ ਲਵਾਂ ਜੋ ਵਾਹਿਗੁਰੂ ਦਿੰਦਾ ਹੈ। ਪਾਤਸ਼ਾਹ ਤਾਂ ਜਲ ਵਿੱਚ ਵੀ ਜੀਵ ਜੰਤੂਆਂ ਵਾਸਤੇ ਉਹਨਾਂ ਦਾ ਭੋਜਨ ਤਿਆਰ ਕੀਤਾ ਹੋਇਆ। ਜਲ ਮੇ ਜੰਤ ਉਪਾਇ ਕੇ ਤਿਨਾ ਵੀ ਰੋਜੀ ਦੇ। ਇਹ ਤਾਂ ਵਾਹਿਗੁਰੂ ਮਾਲਕ ਨੇ ਸਭ ਨੂੰ ਪਹਿਲਾਂ ਦੇ ਰਿਜ਼ਕ ਸੰਬਾਹਾ, ਪਿੱਛੋਂ ਦੇ ਤੈ ਜੰਤ ਉਪਾਹਾ। ਮਨੁੱਖਾ ਤੂੰ ਤਾਂ ਬਾਅਦ ਚ ਆਇਆ, ਪਹਿਲਾਂ ਤੇਰੇ ਵਾਸਤੇ ਪਰਮਾਤਮਾ ਨੇ ਭੋਜਨ ਦਾ ਇੰਤਜ਼ਾਮ ਬੰਦੋਬਸਤ ਕਰ ਦਿੱਤਾ। ਜਦੋਂ ਸੰਸਾਰ ਵਿੱਚ ਆਉਣਾ ਸੀ ਤੂੰ, ਤੇ ਤੋਂ ਆਉਣ ਤੋਂ ਪਹਿਲਾਂ ਤੇਰੀ ਜੋ ਪਹਿਲੀ ਖੁਰਾਕ ਸੀ ਦੁੱਧ, ਪਹਿਲੇ ਪਿਆਰ ਲੱਗਾ ਥਣ ਦੁੱਧ, ਕਿ ਤੇਰਾ ਪਹਿਲਾ ਬੱਚੇ ਦਾ ਜੋ ਪ੍ਰੇਮ ਹੁੰਦਾ ਨਾ ਦੁੱਧ ਨਾਲ ਹੁੰਦਾ, ਉਹ ਤਾਂ ਤੇਰੇ ਆਉਣ ਤੋਂ ਪਹਿਲਾਂ ਹੀ ਵਾਹਿਗੁਰੂ ਨੇ ਆਲਰੇਡੀ ਇੰਤਜ਼ਾਮ ਕਰ ਦਿੱਤਾ ਸੀ। ਤੂੰ ਜਾਣਾ ਤੇ ਤੋਂ ਪਹਿਲਾਂ ਹੀ ਮਾਂ ਦੇ ਛਾਤੀਆਂ 'ਚ ਦੁੱਧ ਆ ਜਾਂਦਾ। ਪਰਮਾਤਮਾ ਤੈਨੂੰ ਕਦੇ ਭੁੱਖਾ ਨਹੀਂ ਰੱਖ ਸਕਦਾ। ਪਰ ਮੱਛੀ ਦੇ ਲਾਲਚ ਵਾਂਗ ਅਸੀਂ ਵੀ ਲਾਲਚ 'ਚ ਫਸੇ ਹੋਏ ਹਾਂ ਕਿ ਸਾਡਾ ਜੀਵਨ ਵੀ ਐਸਾ ਹੀ ਹੈ, ਮੱਛੀ ਨਾਲ ਅਸੀਂ ਭਿੰਨ ਨਹੀਂ ਕੋਈ। ਕਿ ਮੱਛੀ ਨੂੰ ਇਸ ਗੱਲ ਦਾ ਸਬਰ ਨਹੀਂ ਹੈ ਕਿ ਇਸ ਜਲ ਦੇ ਵਿੱਚ ਜੇ ਉਸਨੇ ਵਿਸ਼ਵਾਸ ਕੀਤਾ ਹੁੰਦਾ, ਭਰੋਸਾ ਕੀਤਾ ਹੁੰਦਾ, ਜੇ ਉਸ ਗੱਲ ਦਾ ਇਸ ਨੂੰ ਪਤਾ ਹੁੰਦਾ ਕਿ ਪਰਮਾਤਮਾ ਨੇ ਮੇਰੇ ਵਾਸਤੇ ਸਭ ਕੁਛ ਇੰਤਜ਼ਾਮ ਕੀਤੇ ਹੈ, ਤੇ ਕਦੇ ਵੀ ਉਹ ਮਾਸ ਦੇ ਨਾਲ ਨਾ ਜੁੜਦੀ, ਉਹ ਕਾਂਟੇ ਦੇ ਵਿੱਚ ਨਾ ਫਸਦੀ, ਲਾਲਚ ਵਿੱਚ ਨਾ ਆਉਂਦੀ। ਉਹ ਤਾਂ ਮੱਛੀ ਹੈ, ਤੂੰ ਤਾਂ ਮਨੁੱਖ ਹੈ, ਤੈਨੂੰ ਤਾਂ ਸੋਝੀ ਹੈ, ਸਮਝ ਹੈ ਕਿ ਮੈਂ ਮਾਇਆ ਵਾਲੇ ਚੱਕਰ ਵਿੱਚ ਨਹੀਂ ਫਸਣਾ। ਜੇ ਮਾਇਆ ਵਾਲੇ ਚੱਕਰਾਂ 'ਚ ਫਸ ਗਏ ਆ ਤੇ ਮੱਛੀ ਵਾਂਗ ਜਿਵੇਂ ਉਹ ਪਾਣੀ ਤੋਂ ਬਾਹਰ ਆ ਗਈ, ਤੇ ਸਿੱਖ ਮਾਇਆ ਦੇ ਵਿੱਚ ਫਸ ਕੇ ਬਾਣੀ ਤੋਂ ਬਾਹਰ ਆ ਜਾਂਦਾ। ਜੇ ਬਾਣੀ ਤੋਂ ਬਾਹਰ ਆ ਗਏ ਆ ਤੇ ਭਾਈ ਤੂੰ ਕਿਵੇਂ ਬਚ ਜਾਏਗਾ?
ਤੂੰ ਤਾਂ ਖੁਰਾਕ ਬਣ ਗਿਆ ਕਾਲ ਦੀ, ਤੈਨੂੰ ਤਾਂ ਵਸਾਇਆ ਹੋਇਆ ਇਸ ਕਲਯੁਗ ਨੇ, ਤੈਨੂੰ ਤਾਂ ਵਸਾਇਆ ਹੋਇਆ ਜਮਾਂ ਨੇ, ਤੇਰੇ ਮੂਹਰੇ ਚੋਗਾ ਸੁੱਟਿਆ ਹੋਇਆ ਫਸ, ਉਹਨਾਂ ਨੇ ਤੈਨੂੰ ਆਪਣੀ ਖੁਰਾਕ ਬਣਾਉਣਾ। ਇਸ ਲਾਲਚ ਵਸ ਹੋ ਕੇ ਦੁਨੀਆ ਦੇ ਵਿੱਚ ਭਾਵੇਂ ਤੁਸੀਂ ਰੁੱਖੀ ਮਿੱਸੀ ਖਾਂਦੇ ਹੋ, ਭਾਵੇਂ ਛੱਤੀ ਪ੍ਰਕਾਰ ਦੇ ਭੋਜਨ ਖਾਂਦੇ ਹੋ, ਆਖਰ ਨੂੰ ਬਣਦੀ ਵਿਸ਼ਟ ਹੀ ਹੈ, ਗੰਦਗੀ ਹੈ। ਮਰਨਾ ਸਭ ਨੇ ਹੈ, ਭਾਵੇਂ ਰੱਜ ਕੇ ਖਾ ਲਾ, ਭਾਵੇਂ ਭੁੱਖਾ ਵਾ, ਚਾਹੇ ਸਾਦਾ ਖਾਣਾ ਚਾਹੇ ਸਵਾਦਲਾ ਖਾਣਾ, ਉਹ ਤਾਂ ਕਿੰਨਾ ਹੀ ਹੈ ਭਾਈ। ਜੇ ਇੰਨਾ ਕੁ ਰੱਖੇ ਵੀ ਚਲੋ ਵਾਹਿਗੁਰੂ ਜੋ ਦਿੰਦਾ ਹੈ ਇਸ ਨੂੰ ਮੈਂ ਸਵਾਰ ਕੇ ਖਾ ਪੀ ਕੇ ਉਸ ਵਾਹਿਗੁਰੂ ਦਾ ਸ਼ੁਕਰ ਕਰਾਂ, ਵਾਹਿਗੁਰੂ ਮੈਂ ਤਾਂ ਇੰਨੇ ਜੋਗਾ ਵੀ ਨਹੀਂ ਸੀ ਕਿ ਤੂੰ ਮੈਨੂੰ ਇੰਨਾ ਦੇ ਦਿੱਤਾ। ਸਾਡੀ ਗੱਲ ਉਲਟ ਹੋ ਜਾਂਦੀ ਹੈ, ਜਿੰਨਾ ਲੈਂਦੇ ਹਾਂ ਫਿਰ ਵੀ ਪਰਮਾਤਮਾ ਨੂੰ ਦੋਸ਼ ਦਿੰਦੇ ਹਾਂ, ਵਾਹਿਗੁਰੂ ਤੂੰ ਉਸ ਨੂੰ ਓਨਾ ਦੇ ਦਿੱਤਾ, ਮੈਨੂੰ ਕਿਉਂ ਨਹੀਂ ਦਿੱਤਾ। ਮਨ 'ਚ ਆ ਜਾਂਦਾ, ਸਾਡੇ ਵੀ ਆਉਂਦਾ ਵੈ। ਇਹ ਨਹੀਂ ਹੈ ਕਿ ਵਾਹਿਗੁਰੂ ਜੋ ਸਾਨੂੰ ਦਿੱਤਾ ਹੈ ਉਹ ਬਹੁਤ ਘੱਟ ਹੈ। ਤੇ ਸਤਿਗੁਰੂ ਪਾਤਸ਼ਾਹ ਜੀ ਮਹਾਰਾਜ ਕਹਿੰਦੇ ਤੂੰ ਇਸੇ ਲਾਲਚ ਵਿੱਚ ਲੱਗ ਕੇ ਪਰਮਾਤਮਾ ਨੂੰ ਭੁੱਲਿਆ ਫਿਰਦਾ ਵਾ, ਤੂੰ ਲਾਲਚ ਵਿੱਚ ਲੱਗਿਆ ਹੋਇਆ। ਪੁੱਤਰ ਕਲੱਤਰ ਗ੍ਰਸਤ ਕੇ ਫਾਸਾ, ਹੋਣ ਨਾ ਪਾਈਏ ਰਾਮ ਕੇ ਦਾਸਾ। ਕਿ ਜੋ ਸੰਸਾਰ ਹੈ ਨਾ, ਇਹ ਸੰਸਾਰ ਜੋ ਹੈ ਇਹਦੇ ਵਿੱਚੋਂ ਨਿਕਲਣ ਦਾ ਮਾਰਗ ਵੀ ਹੈ, ਪਰਮਾਤਮਾ ਨੂੰ ਮਿਲਣ ਦਾ ਮਾਰਗ ਵੀ ਹੈ, ਤੇ ਟੁੱਟਣ ਦਾ ਮਾਰਗ ਵੀ ਇੱਥੇ ਹੀ ਹੈ। ਕਿ ਪਾਣੀ ਹੈ, ਉਹਦੇ ਵਿੱਚ ਜੀਵਨ ਵੀ ਹੈ, ਉਹਦੀ ਇੱਕ ਬੂੰਦ ਲਈ ਅਸੀਂ ਕਿੰਨੇ ਲੜਾਈ ਝਗੜੇ ਹੁੰਦੇ ਆ ਦੇਸਾਂ ਪ੍ਰਦੇਸਾਂ ਦੇ। ਆਪਣੇ ਦੇਸ਼ 'ਚ ਲਾ ਲਓ ਪੰਜਾਬ ਹਰਿਆਣਾ, ਜੇ ਵਿਦੇਸ਼ ਦੀ ਗੱਲ ਕਰੀਏ ਇੰਡੀਆ ਪਾਕਿਸਤਾਨ, ਕਿ ਭਾਵ ਝਮੇਲੇ ਲੜਾਈਆਂ ਝਗੜੇ ਹੋ ਰਹੇ ਆ, ਜੰਗ ਹੋ ਰਹੀ ਹੈ, ਜੰਗ ਦੇ ਹਾਲਾਤ ਬਣ ਜਾਂਦੇ ਆ ਇੱਕ ਪਾਣੀ ਦੀ। ਕਿ ਉਹ ਪਾਣੀ ਸਾਡਾ ਜੀਵਨ ਹੈ, ਪਰ ਬਹੁਤਾ ਪਾਣੀ ਸਾਡੀ ਮੌਤ ਵੀ ਹੈ। ਜਿਹੜਾ ਸਾਡਾ ਪਾਣੀ ਗਲਾਸ ਵਿੱਚ ਆਉਂਦਾ ਹੈ, ਸਾਡੀ ਪਿਆਸ ਬੁਝਾਉਂਦਾ ਹੈ, ਉਹ ਸਾਡੇ ਲਈ ਫਾਇਦੇਮੰਦ ਹੈ। ਤੇ ਜਿਹੜਾ ਸੁਨਾਮੀ ਬਣ ਕੇ ਆ ਜਾਂਦਾ ਹੈ, ਹੜ੍ਹ ਬਣ ਕੇ ਆ ਜਾਂਦਾ ਹੈ, ਨੁਕਸਾਨਦੇਹ। ਉਸੇ ਤਰ੍ਹਾਂ ਹੀ ਇਹ ਸੰਸਾਰ ਹੈ, ਇਹਦੇ ਵਿੱਚ ਸਾਰਾ ਕੁਝ ਹੋਣਾ ਹੈ। ਇਹ ਨਹੀਂ ਹੈ ਕਿ ਤੇਰੇ ਧੀ ਪੁੱਤਰ ਸੰਸਾਰ ਨਹੀਂ ਹੋਣੇ, ਗੁਰਾਂ ਦੇ ਵੀ ਸੀ ਬਈ, ਪਰ ਉਹਨਾਂ ਨੇ ਇਸ ਸੰਸਾਰ ਵਿੱਚ ਵੀ ਹੁੰਦਿਆਂ ਹੋਇਆਂ ਗੁਰੂ ਨਾਨਕ ਸਾਹਿਬ ਹੋਏ ਆ ਕਿ ਉਹਨਾਂ ਦਾ ਜੀਵਨ ਵੀ ਭਾਈ ਗ੍ਰਹਿਸਤੀ ਜੀਵਨ ਸੀ। ਉਹਨਾਂ ਦੇ ਵੀ ਦੋ ਪੁੱਤਰ ਸੀ, ਬਾਬਾ ਸ੍ਰੀ ਚੰਦ ਤੇ ਬਾਬਾ ਧਰਮਦਾਸ।
ਵਾਹਿਗੁਰੂ ਲਖਮੀ ਦਾਸ ਜੀ ਦੋ ਪੁੱਤਰ ਸੀ ਧਰਮ ਚੰਦ, ਤਾਂ ਉਹਨਾਂ ਦਾ ਭਾਈ ਪੋਤਰਾ ਸੀ, ਲਖਮੀ ਦਾਸ ਦਾ ਪੁੱਤਰ ਸੀ। ਤੇ ਗੁਰੂ ਨਾਨਕ ਸਾਹਿਬ ਦੇ ਦੋ ਪੁੱਤਰ ਸੀ, ਬਾਬਾ ਸ੍ਰੀ ਚੰਦ ਤੇ ਬਾਬਾ ਲਖਮੀ ਦਾਸ। ਹੁਣ ਉਹਨਾਂ ਦਾ ਵੀ ਪਰਿਵਾਰ ਹੈ। ਅੱਗੇ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਹੈ, ਉਹਨਾਂ ਦਾ ਵੀ ਪਰਿਵਾਰ ਹੈ, ਉਹਨਾਂ ਦੇ ਵੀ ਧਰਮ ਪਤਨੀ ਹੈ, ਉਹਨਾਂ ਦੇ ਵੀ ਬੱਚੇ ਹੈ ਭਾਈ, ਉਹਨਾਂ ਦੇ ਵੀ ਪੁੱਤਰ ਪੁੱਤਰੀਆਂ ਸਭ ਕੁਝ ਹੈ। ਪਰ ਸਭ ਕੁਝ ਹੈ ਗੁਰੂ ਸਾਹਿਬਾਨਾਂ ਦੇ ਸਾਰਿਆਂ ਦੇ ਭਾਈ ਪਰਿਵਾਰ ਨੇ, ਕੇਵਲ ਤੋਂ ਕੇਵਲ ਨੌਵੇਂ ਪਾਤਸ਼ਾਹ ਭਾਈ ਅੱਠਵੇਂ ਪਾਤਸ਼ਾਹ ਸ੍ਰੀ ਹਰਕ੍ਰਿਸ਼ਨ ਜੀ ਮਹਾਰਾਜ, ਜਿਨ੍ਹਾਂ ਦੀ ਛੋਟੀ ਉਮਰ ਦੇ ਵਿੱਚ ਉਹਨਾਂ ਨੂੰ ਗੁਰਤਾ ਗੱਦੀ ਮਿਲੀ ਤੇ ਛੋਟੀ ਉਮਰ ਦੇ ਵਿੱਚ ਹੀ ਇਸ ਪੰਜ ਭੂਤਕ ਸਰੀਰ ਨੂੰ ਤਿਆਗ ਗਏ ਸੀ। ਭਾਵ ਉਹਨਾਂ ਨੂੰ ਗ੍ਰਸਤੀ ਉੱਥੇ ਤੱਕ ਉਮਰ ਹੀ ਨਹੀਂ ਹੋਈ ਭਾਈ, ਕਿ ਉੱਥੇ ਤੱਕ ਉਮਰ ਹੀ ਨਹੀਂ ਪਹੁੰਚੀ, ਇਸ ਕਰਕੇ ਉਹ ਗ੍ਰਸਤੀ ਵਾਲੇ ਨਹੀਂ ਸੀ, ਪਰ ਪਰਮਾਤਮਾ ਵਾਲੇ ਸੀ। ਇਸ ਤਰ੍ਹਾਂ ਗੁਰੂ ਮਹਾਰਾਜ ਕਹਿੰਦੇ ਹੈ, ਗ੍ਰਸਤੀ ਤੋਂ ਦੂਰ ਨਹੀਂ ਭੱਜਣਾ, ਗ੍ਰਸਤੀ ਦੇ ਵਿੱਚ ਰਹਿਣਾ ਹੀ ਹੈ। ਕਿ ਜੋ ਭੱਜਦੇ ਨੇ, ਆਮ ਹੁੰਦਾ ਕਿ ਬਹੁਤ ਐਸੀਆਂ ਜਗ੍ਹਾ ਨੇ, ਕਹਿੰਦੇ ਹਜ਼ੂਰ ਸਾਹਿਬ ਇੱਕ ਸੇਵਾ ਹੁੰਦੀ ਹੈ ਕੋਈ ਉੱਥੇ, ਕਿ ਜਿੱਥੇ ਮਹਾਰਾਜ ਦਾ ਅੰਗੀਠਾ ਸਾਹਿਬ, ਉੱਥੇ ਕੇਵਲ ਤੋਂ ਕੇਵਲ ਉਹੀ ਸ਼ਖਸ ਪਹੁੰਚ ਸਕਦਾ। ਹੁਣ ਆਪ ਅੰਦਾਜ਼ਾ ਲਾ ਲਓ ਕਿ ਇਹ ਮੱਤ ਹੈ, ਗੁਰਮੱਤ ਹੈ ਜਾਂ ਮਨਮੱਤ ਹੈ। ਕਹਿੰਦੇ ਉੱਥੇ ਉਹੀ ਸ਼ਖਸ ਅੰਦਰ ਪ੍ਰਵੇਸ਼ ਕਰ ਸਕਦਾ ਕਿ ਜਿਹੜਾ ਜਿਸ ਨੇ ਗ੍ਰਸਤੀ ਧਰਮ ਨਾ ਅਪਣਾਇਆ ਹੋਵੇ। ਹੁਣ ਇਹ ਗੱਲ ਕਹਿ ਦਿੱਤੀ, ਪਰ ਭਲਿਓ ਮਾਣਸੋ, ਜਿਹਦੀ ਜਗ੍ਹਾ ਉਹਦੇ ਤਾਂ ਚਾਰ ਪੁੱਤਰ ਨੇ ਬਈ, ਪੰਜਵਾਂ ਖਾਲਸਾ ਪੁੱਤਰ ਹੈ ਉਹਦਾ, ਉਹਦੀ ਐਡੀ ਵੱਡੀ ਗ੍ਰਸਤੀ ਹੈ ਤੇ ਉਹ ਕਹਿੰਦਾ ਮੇਰੇ ਗ੍ਰਸਤੀ ਵਾਲੇ ਬੰਦੇ ਨਾ ਅੰਦਰ ਆਉਣ। ਭਾਵੇਂ ਐਸੇ ਐਸੀ ਕਾਰਨਾਮੇ ਬਣਾਏ ਹੋਏ। ਇੱਕ ਨੂੰ ਮੈਂ ਕਹਿ ਚਲੋ ਬਈ ਆਪਾਂ ਜਾ ਕੇ ਦੇਖਦੇ, ਮਰੂ ਮੈਂ ਮਰੂੰਗਾ, ਲੈ ਕੇ ਦੇ ਦਿੰਦਾ, ਲੈ ਲੈ ਸਾਨੂੰ ਲੈ ਚਲੋ ਵੀ ਦੇਖਦੇ ਆ ਕੀ ਹੈ ਉੱਥੇ, ਵੀ ਕੀ ਹੁੰਦਾ ਵਾ। ਕਿ ਜੇ ਐਸੀ ਸ਼ਰਤ ਰੱਖੀ ਹੈ ਕੁਛ ਹੋਊਗਾ ਤਾਂ ਹੀ ਹੈ ਨਾ। ਕਿ ਐਸੀਆਂ ਬੜੀਆਂ ਜਗ੍ਹਾ ਦੇ ਉੱਤੇ ਕਹਿੰਦੇ ਇੱਥੇ ਆਹ ਨਾ ਕਰਿਓ, ਉਹ ਨਾ ਕਰਿਓ। ਕਿ ਇਹਦੇ ਇੱਕ ਸੱਜਣ ਹੈ, ਉਹ ਬੜੀ ਉਹ ਜਗ੍ਹਾ ਦੀ ਮਾਨਤਾ ਕਰਦੇ ਸੀ, ਉੱਥੇ ਜਾਣਾ ਦੇਖਣਾ, ਉਹ ਵੀ ਭਾਈ ਆਹੀ ਸਾਡੇ ਵਾਂਗ ਪਖੰਡਾਂ 'ਚ ਰੁੱਝੇ ਸੀ ਕਿ ਜਦੋਂ ਵੀ ਭੋਜਨ ਛਕਾਉਣਾ ਪਹਿਲਾਂ ਕਿਹੜੇ ਬਾਬਾ ਜੀ ਕੀ ਬਾਬੇ ਵੀ ਕਾੜੇ ਆ ਪੱਥਰ ਵਾਲੇ, ਜਗ੍ਹਾ ਬਣੀਆਂ ਹੋਈ ਹੈ, ਨਾਲੇ ਬਾਬਾ ਸ੍ਰੀ ਚੰਦ ਦੀ ਜਗ੍ਹਾ ਬਣੀ ਹੈ, ਜਿਨ੍ਹਾਂ ਦਾ ਸਿੱਖਾਂ ਨਾਲ ਕੋਈ ਸੰਬੰਧ ਹੀ ਨਹੀਂ ਹੈ।
ਜੇ ਸਿੱਖੀ ਨਾਲ ਸੰਬੰਧ ਹੁੰਦਾ ਹੈ ਤੇ ਗੁਰੂ ਨਾਨਕ ਸਾਹਿਬ ਤੋਂ ਪਾਤਸ਼ਾਹ ਤੋਂ ਅੱਗੇ ਲੈ ਕੇ ਪੰਚਮ ਪਾਤਸ਼ਾਹ ਉਹਨਾਂ ਦਾ ਕੋਈ ਗੁਰਬਾਣੀ ਜ਼ਿਕਰ ਕਰਦੇ, ਦਸਵੇਂ ਪਾਤਸ਼ਾਹ ਜ਼ਿਕਰ ਕਰਦੇ। ਮੇਲ ਮਿਲਾਪ ਵੀ ਇਤਿਹਾਸ ਵਿੱਚ ਲਿਖਿਆ, ਜਿਹਦਾ ਕੋਈ ਯਕੀਨ ਨਹੀਂ ਹੈ ਸੱਚਾ ਕਿ ਝੂਠਾ। ਸਾਡਾ ਵਿਸ਼ਵਾਸ ਕੇਵਲ ਤੋਂ ਕੇਵਲ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਉੱਤੇ ਹੈ। ਜੋ ਅਸੀਂ ਇਹਦੇ ਵਿੱਚ ਲਿਖਿਆ ਉਹ ਸਾਡੇ ਲਈ ਸੱਚ ਆ। ਦੂਜਿਆਂ ਦੇ ਵਿੱਚ ਤਾਂ ਇੰਨਾ ਹੇਰ ਫੇਰ ਪੁੱਛੇ ਨਾ ਕੁਛ ਬਈ। ਜਿਹੜੇ ਗ੍ਰੰਥ ਲਿਖੇ ਗਏ ਨੇ ਇਤਿਹਾਸਕਾਰਾਂ ਨੇ, ਹਰ ਇੱਕ ਨੇ ਆਪਣੀ ਕਲਮ ਨੂੰ ਉੱਚਾ ਕਰਨ ਦੀ ਖਾਤਰ, ਜਿਵੇਂ ਅੱਜ ਦੇ ਸਮੇਂ ਦੇ ਵਿੱਚ ਹੁੰਦਾ ਨਾ ਕਿ ਭਾਵੇਂ ਕੋਈ ਵੀ ਕਿਸੇ ਖੇਤਰ ਵਿੱਚ ਉਹਨੂੰ ਨੀਵਾਂ ਸੁੱਟਣ ਦੀ ਖਾਤਰ ਕਿ ਆਪ ਆਪਣੀ ਛਲਾਂਗ ਨਹੀਂ ਕਰਨੀ ਕਿ ਮੈਂ ਅਛਾਂਹ ਨੂੰ ਜਾਵਾਂ, ਕਿ ਮੈਂ ਤਾਹਾਂ ਨੂੰ ਜਾਵਾਂ, ਨਹੀਂ, ਭਾਵ ਉੱਚੇ ਨੂੰ ਥੱਲੇ ਸੁੱਟਣਾ, ਆਪ ਥੱਲੇ ਉੱਪਰ ਨਹੀਂ ਜਾਣਾ। ਐਸੀ ਅਵਸਥਾ ਹੁੰਦੀ ਹੈ। ਉੱਦਾਂ ਦੇ ਭਾਈ ਲਿਖਤ ਲਿਖਾਰੀ ਨੇ, ਇਹਨਾਂ ਨੇ ਵੀ ਆਪਣੀ ਕਲਮ ਕਿ ਮੇਰੇ ਵਰਗਾ ਮਹਾਨ ਕੋਈ ਨਹੀਂ ਹੈ ਕਿ ਜੋ ਮੈਂ ਲਿਖਦਾ। ਇਸ ਕਰਕੇ ਭਾਈ ਇਹਨਾਂ ਨੂੰ ਬਾਹਲਾ ਪੜ੍ਹਦੇ ਹੁੰਦੇ ਸੀ, ਪਰ ਜਦੋਂ ਸੋਝੀ ਆਈ ਉਹਨਾਂ 'ਚ ਕੋਈ ਆਨੰਦ ਨਾ ਆਇਆ। ਪਹਿਲਾਂ ਤਾਂ ਐਵੇਂ ਜਿਹਦੀ ਕਿਤਾਬ ਚੱਕੀ ਭਾਈ ਦੇਖ ਲਈ, ਪੜ੍ਹ ਲਈ, ਉਹੀ ਸੁਣਾ ਦਿੱਤੀ। ਪਰ ਜਿਉਂ ਜਿਉਂ ਵਾਹਿਗੁਰੂ ਦੀ ਕਿਰਪਾ ਹੁੰਦੀ ਰਹੀ ਕਿ ਉਸ ਵਾਹਿਗੁਰੂ ਨੇ ਜੈਸੀ ਰੁੱਖੀ ਮਿੱਸੀ ਸੇਵਾ ਕੀਤੀ ਉਹਦਾ ਫਲ ਦਿੱਤਾ, ਫਿਰ ਪਤਾ ਲੱਗਿਆ ਵੀ ਨਾ, ਹਰ ਇੱਕ ਤੱਤ ਨੂੰ ਆਪ ਕੱਢੋ, ਕੋਸ਼ਿਸ਼ ਹੁੰਦੀ ਹੈ ਵਾਹਿਗੁਰੂ ਕਢਾ ਦਿੰਦਾ ਹੈ। ਕਿ ਜਦੋਂ ਵਾਹਿਗੁਰੂ ਸਾਥ ਹੁੰਦਾ ਹੈ ਫਿਰ ਉਹ ਸਮਝ ਆਉਂਦਾ ਕਿ ਨਹੀਂ ਭਾਈ ਗਲਤ ਕੀ ਹੈ, ਕੀ ਸਹੀ ਕੀ ਹੈ। ਹੁਣ ਇਤਿਹਾਸਕਾਰਾਂ ਨੇ ਆਪਦੀਆਂ ਕਲਮਾਂ ਨਾਲ ਬਹੁਤ ਕੁਛ ਲਿਖਿਆ ਵਾ ਕਿ ਬਾਬਾ ਸ੍ਰੀ ਚੰਦ ਜੀ ਇੱਦਾਂ ਦੀ ਭਾਈ ਉਹ ਗੁਰੂ ਮਹਾਰਾਜ ਕੋਲ ਆਏ, ਗੁਰੂ ਮਹਾਰਾਜ ਨੂੰ ਵਰ ਦਿੱਤਾ, ਇਸ ਤਰ੍ਹਾਂ ਬਾਣੀ ਲਿਖੀ ਹੈ ਕਿ ਸੋਲ੍ਹਵਾਂ ਸ਼ਲੋਕ ਸੁਖਮਨੀ ਸਾਹਿਬ ਦਾ, ਉੱਥੇ ਭਾਈ ਕਹਿੰਦੇ ਬਾਬਾ ਸ੍ਰੀ ਚੰਦ ਤੋਂ ਉਹਨਾਂ ਤੋਂ ਅੱਖਰ ਬਦਲਤੇ ਉਹਨਾਂ ਨੇ ਕਿ ਜਿੱਥੇ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਭੀ ਨੂੰ ਭੇ ਕਰ ਦਿੱਤਾ। ਹੁਣ ਕੀਤਾ ਨਹੀਂ ਕੀਤਾ ਚਲੋ ਛੱਡੋ, ਉਹ ਤਾਂ ਹੁਣ ਭਾਈ ਆਪਾਂ ਉਹਨਾਂ ਦੀ ਕਿਉਂ ਗੱਲ ਕਰਨਾ, ਜੋ ਅਸੀਂ ਗੱਲ ਹੀ ਇੱਕ ਆ ਵੀ ਇਸ ਤਾਂ ਕੇਵਲ ਤੋਂ ਕੇਵਲ ਗੁਰੂ ਗ੍ਰੰਥ ਸਾਹਿਬ ਨੂੰ ਮੰਨਣਾ, ਹੋਰ ਨੂੰ ਕਿਸੇ ਨੂੰ ਮੰਨਣਾ ਹੀ ਨਹੀਂ, ਪੁੱਛਣਾ ਹੀ ਨਹੀਂ। ਠੀਕ ਆ, ਤੁਹਾਡਾ ਸਤਿਕਾਰ ਕਰ ਦਾਂਗੇ ਭਾਈ, ਵੀ ਉਹ ਤਾਂ ਇੱਕੋ ਹੀ ਰਹਿੰਦਾ ਨਾ, ਤਾਏ ਚਾਚੇ ਜਿੰਨੇ ਮਰਜ਼ੀ ਤੁਰੇ ਫਿਰਦੇ ਹੋਣ ਰਿਸ਼ਤੇ ਜੀ ਯਾਰ, ਸਤਿਕਾਰ ਤਾਂ ਉਹਨਾਂ ਦਾ ਕਰੀਦਾ ਨਾ ਕਿ ਚਲੋ ਭਾਈ ਤੁਹਾਡਾ ਸਤਿਕਾਰ ਤਾਂ ਹੈ, ਪਰ ਅਸਲੀ ਤਾਂ ਭਾਈ ਜਿਹੜੀ ਸੁੱਖ ਨੇ ਘਰ ਬਾਰ ਹੈ, ਪ੍ਰਾਪਰਟੀ, ਉਹ ਤਾਂ ਮੈਨੂੰ ਮੇਰੇ ਪਿਓ ਨੇ ਦੇਣੀ ਹੈ। ਉਸ ਦੇ ਨਾਲ ਠੀਕ ਆ ਭਾਈ ਜਿੰਨੇ ਮਰਜ਼ੀ ਗ੍ਰੰਥ ਹੋਣ ਕੋਈ ਨਿਰਾਦਰ ਨਹੀਂ ਹੈ, ਪਰ ਸਾਡਾ ਅਸਲੀ ਸੁੱਖ ਤਾਂ ਜੋ ਆਤਮਾ ਦਾ ਨਾ, ਉਹ ਤਾਂ ਕੇਵਲ ਤੋਂ ਕੇਵਲ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੇ ਦੇਣਾ। ਇਤਿਹਾਸ ਨੇ ਇਹ ਸਾਨੂੰ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੁੜਨ ਦਾ ਮਾਰਗ ਦੱਸਦੇ ਹੈ ਕਿ ਭਾਈ ਗੁਰੂ ਗ੍ਰੰਥ ਸਾਹਿਬ ਦੀ ਖਾਤਰ ਹੀ, ਗੁਰਬਾਣੀ ਦੀ ਖਾਤਰ ਹੀ ਸਿੰਘਾਂ ਸ਼ਹੀਦਾਂ ਨੇ ਸ਼ਹਾਦਤਾਂ ਪਾਈਆਂ ਨੇ। ਗੁਰੂ ਪਾਤਸ਼ਾਹ ਨੇ ਆਪਣਾ ਧਰਮ ਨਹੀਂ ਛੱਡਿਆ ਇਸ ਗੁਰਬਾਣੀ ਦੀ ਖਾਤਰ। ਕਿ ਜੋ ਇਤਿਹਾਸ ਬਣੇ ਨੇ ਸਭ ਸਾਨੂੰ ਇਹੀ ਦੱਸਦੇ ਆ ਕਿ ਗੁਰੂ ਗ੍ਰੰਥ ਸਾਹਿਬ ਦੀ ਮਹਾਰਾਜ ਦੀ ਬਾਣੀ ਨਾਲੋਂ ਉੱਚਾ ਕੁਛ ਵੀ ਨਹੀਂ ਹੈ। ਤੇ ਜਿਹੜਾ ਉੱਚਾ ਅਸੀਂ ਉਹਦੇ ਨਾਲ ਹੀ ਜੁੜਨਾ, ਉੱਚੇ ਨਾਲ ਜੁੜਾਂਗੇ। ਉੱਚੇ ਉੱਪਰ ਉੱਚਾ ਨਾਉ, ਏਵੜ ਉੱਚਾ ਹੋਵੇ ਕੋਈ, ਤਿਸ ਉੱਚੇ ਕੋ ਜਾਣੇ ਸੋਈ। ਉੱਚੇ ਨੂੰ ਮਿਲਣਾ ਤੇ ਉੱਚੇ ਮਾਰਗ ਤੇ ਹੀ ਪਹੁੰਚਣਾ ਪਵੇਗਾ ਭਾਈ। ਕਿ ਜੇ ਉਸ ਮਾਲਕ ਨੂੰ ਮਿਲਣਾ ਤੇ ਉੱਚੇ ਕੋਲ ਹੀ ਜਾਣਾ ਪਵੇਗਾ। ਹੁਣ ਐਸੇ ਸਾਡੇ ਮਨ ਮਤ ਭਰੇ ਹੋਏ ਨੇ ਮਨਾਂ ਦੇ ਵਿੱਚ ਕਿ ਭਾਈ ਨਹੀਂ, ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਬਹੁਤਾ ਅਸੀਂ ਖਾਣ ਪੀਣ ਤੇ ਬੜੀਆਂ ਕਿੰਤੂ ਪਰੰਤੂਆਂ, ਖਾਣ ਪੀਣ ਪਹਿਨਣ, ਹਰ ਇੱਕ ਨਾਲ ਗੱਲ ਕਰੀਦੇ, ਚਲੋ ਬਈ ਆ ਜਾਓ ਪ੍ਰੈਕਟੀਕਲ ਕਰਕੇ ਦੇਖਦੇ ਆ, ਛੱਡੋ ਗ੍ਰੰਥਾਂ ਨੂੰ, ਸਾਈਡ ਕਰੋ ਇਹਨਾਂ ਨੂੰ, on the spot on the field ਕੰਮ ਕਰਕੇ ਦੇਖਦੇ ਆ ਕਿ ਇਹਨਾਂ ਨਾਲ ਹੁੰਦਾ ਕੀ ਹੈ, ਕਿ ਜੋ ਨਹੀਂ ਖਾਂਦੇ ਉਹਨਾਂ ਨੂੰ ਕੀ ਮਿਲ ਗਿਆ, ਜੋ ਖਾਂਦੇ ਆ ਉਹਨਾਂ ਨੂੰ ਕੀ ਮਿਲ ਗਿਆ। ਹੁਣ ਮੱਤ ਤਾਂ ਜਿਹਦੀ ਵੱਜ ਜਾਂਦੀ ਹੈ ਭਾਈ, ਉਹ ਤਾਂ ਚਾਰ ਪੈਸੇ ਜੇਬ 'ਚ ਆ ਗਏ, ਉਹਦੀ ਮੱਤ ਵੱਜ ਜਾਂਦੀ ਹੈ, ਉਹਦੀ ਊਟ ਪਟਾਂਗ ਗੱਲਾਂ ਕਰ ਫਿਰ ਮਾਇਆ ਥੋੜ੍ਹੀ ਚੱਲਣੀ ਹੈ। ਕਿ ਲੜਾਈਆਂ ਝਗੜਿਆਂ ਤਾਂ ਭਾਈ ਦੇ ਖਾ ਕੇ ਵੀ ਹੋ ਜਾਂਦੀਆਂ ਨੇ, ਇਹ ਖਾਣੇ ਪੀਣੇ ਦਾ ਮਤਲਬ ਨਹੀਂ ਹੁੰਦਾ ਕੋਈ ਇੱਥੇ ਵੀ ਸ਼ਾਇਦ ਨਾਲ ਲੱਗਦਾ ਕਿ ਅਸੀਂ ਨਸ਼ੀਲੇ ਪਦਾਰਥ ਕਰਦੇ ਹਾਂ। ਆ ਜਿਹੜਾ ਮਾਇਆ ਵਾਲਾ ਨਸ਼ਾ ਚੱਕੀ ਫਿਰਦਾ, ਉਦੋਂ ਉੱਚਾ ਨਸ਼ਾ ਜਾਤ ਪਾਤ ਵਾਲਾ ਚੱਕੀ ਫਿਰਦਾ, ਇਹਨੇ ਤਾਂ ਸਾਰੇ ਦੁਨੀਆ ਦਾ ਬੇੜਾ ਗਰਕ ਕੀਤਾ ਪਿਆ ਵਾ, ਖਾਸ ਤੌਰ 'ਤੇ ਸਿੱਖ ਧਰਮ ਦਾ। ਇਹ ਕੋਈ ਨਸ਼ਾ ਨਹੀਂ, ਇਹ ਵੀ ਨਸ਼ਾ ਹੀ ਹੈ, ਇਹਨੂੰ ਮੰਨ ਕੇ ਰਾਜੀ ਨਹੀਂ ਹੈ। ਖਾਣ ਪੀਣ ਵਾਲੀਆਂ ਬਾਤਾਂ ਜਿਹੜੀਆਂ ਅਸੀਂ ਰੋਜ਼ ਖਾਂਦੇ ਹਾਂ, ਜੇਤੇ ਦਾਣੇ ਅੰਨ ਕੇ ਜੀਆਂ ਬਾਝ ਨਾ, ਕੋਈ ਵੀ ਐਸਾ ਕੁਛ ਨਹੀਂ ਹੈ ਕਿ ਹੁਣ ਆਮ ਦੇਖਦੇ ਹਾਂ ਤੁਹਾਡੇ ਘਰਾਂ ਦੇ ਵਿੱਚ ਅਨਾਜ ਪਿਆ ਹੁੰਦਾ ਨਾ, ਕਣਕ ਪਈ ਹੁੰਦੀ ਆ, ਆਟਾ ਪਿਆ ਹੁੰਦਾ ਵਾ, ਇਹਦੇ ਵਿੱਚੋਂ ਵੀ ਜਨਮ ਹੁੰਦਾ ਵਾ ਜੀਵਾਂ ਦਾ, ਇਹਦੇ ਵਿੱਚ ਵੀ ਜੀਵਾਂ ਦਾ ਜਨਮ ਹੁੰਦਾ, ਇਹ 'ਚੋਂ ਜੀਵ ਵੱਡੇ ਹੁੰਦੇ ਆ। ਆਮ ਦੇ ਦੇ ਸੁਸਰੀ ਲੱਗ ਜਾਂਦੀ ਹੈ, ਉਹ ਬਾਹਰੋਂ ਕਿਤੇ ਨਹੀਂ ਆਉਂਦੀ, ਬਾਹਰੋਂ ਕਿਤੇ ਵੀ ਮਿਲਦੀ ਨਹੀਂ, ਉਹ ਤੁਰੀ ਫਿਰਦੀ ਨਹੀਂ ਮਿਲਦੀ, ਉਹ ਉਹ ਕੇਵਲ ਤੋਂ ਕੇਵਲ ਤੁਹਾਨੂੰ ਅਨਾਜ 'ਤੇ ਮਿਲਦੀ ਹੈ। ਭਾਵ ਅਨਾਜ ਨੇ ਵੀ ਕਿਸੇ ਜੀਵ ਨੂੰ ਜਨਮ ਦਿੱਤਾ, ਤੇ ਤੂੰ ਤਾਂ ਭਾਈ ਰੋਜ਼ ਅਨਾਜ ਖਾਂਦਾ। ਅਨਾਜ ਨੇ ਇੱਕ ਜੀਵ ਨੂੰ ਜਨਮ ਦਿੱਤਾ, ਉਹਦੇ ਵਿੱਚ ਵੀ ਆਤਮਾ ਹੈ, ਸੁਸਰੀ ਵਿੱਚ ਵੀ ਆਤਮਾ ਬਈ, ਉਹ ਵੀ ਆਤਮਾ ਤੋਂ ਰਹਿਤ ਨਹੀਂ। ਅਨਾਜ ਖਾਂਦਾ ਨਹੀਂ ਹੈ, ਖਾਂਦਾ। ਇਸ ਕਰਕੇ ਗੁਰੂ ਪਾਤਸ਼ਾਹ ਜੀ ਕਹਿੰਦੇ ਜੇਤੇ ਦਾਣੇ ਅੰਨ ਕੇ ਜੀਆਂ ਬਾਝ ਨਾ, ਜਨਮ ਤਾਂ ਫਿਰ ਉਹੀ ਦਊ ਜਿਹਦੇ ਚ ਅੰਦਰ ਆਤਮਾ ਪਹਿਲਾਂ ਬੈਠੀ। ਆਤਮਾ ਹੀ ਆਤਮਾ ਨੂੰ ਜਨਮ ਦਿੰਦੀ ਹੈ, ਅਨਾਜ ਦੇ ਵਿੱਚ ਵੀ ਆਤਮਾ ਹੈ, ਉਹ ਵੀ ਇਸੇ ਕੈਟਾਗਰੀ 'ਚ ਆਉਂਦੀ ਹੈ। ਅਸੀਂ ਅਗਿਆਨਤਾ ਦੇ ਬਸ ਉੱਥੇ ਤੱਕ ਸਾਡੀ ਅਵਸਥਾ ਨਹੀਂ ਪਹੁੰਚਦੀ। ਗੁਰਬਾਣੀ ਹੈ, ਆਮ ਦੇਖੀਏ ਪਹਿਲੇ ਪਹਿਲੇ ਸਮਿਆਂ ਦੇ ਵਿੱਚ ਨਾ, ਚਲੋ ਹੁਣ ਤਾਂ ਦੁਨੀਆ ਨੂੰ ਵੀ ਸਮਝ ਆ ਗਈ ਕਿ ਇੱਕ ਸਥਾਨ ਦੇ ਉੱਤੇ ਦਾ ਸੇਵਾ ਕਰਦੇ, ਚਲੋ ਸਮਾਗਮ ਆਇਆ, ਸਮਾਗਮ ਦੇ ਉੱਤੇ ਅੰਮ੍ਰਿਤ ਛਕਣ ਜੋ ਅਭਿਲਾਖੀ ਸੀ ਤਿਆਰ ਕੀਤੇ, ਕੋਈ ਮਿਹਨਤ ਕਰਕੇ ਕਥਾ ਕੀਰਤਨ ਕਰਕੇ ਪੰਜਾਹ ਸੱਠ ਦਾ ਜੱਥਾ ਬਣਾ ਦਿੱਤਾ ਵੀ ਚਲੋ ਇੰਨੇ ਕੁ ਸਿੰਘ ਛਕਣਗੇ। ਗਲਤੀ ਕਰ ਬੈਠੇ, ਅਸੀਂ ਸੱਦ ਲਏ ਜੱਥੇ ਉਦੋਂ ਭਾਈ ਟਕਸਾਲ ਵਾਲੇ ਸਿੰਘ ਆਉਂਦੇ ਪਹਿਲਾਂ ਤਾਂ ਕਹਿੰਦੇ ਜੀ ਬੋਕੀ ਕੱਢੋ, ਇਹਦੀ ਕਿਹੜੀ ਹੈ, ਚਮੜੇ ਦੀ ਕੱਜਾ ਰਬੜ ਦੀ। ਉਦੋਂ ਨਲਕੇ ਚੱਲਦੇ ਸੀ, ਪੁਰਾਣੀ ਗੱਲ ਆ ਨਾ, ਅੱਜ ਦੀ ਗੱਲ ਨਹੀਂ ਹੈ। ਹੁਣ ਦੇ ਲੋਕਾਂ ਦਾ ਪਤਾ ਹੀ ਨਹੀਂ ਨਲਕਿਆਂ ਨੂੰ, ਕਿ ਹੁਣ ਤਾਂ ਪਤਾ ਨਹੀਂ ਕਿ ਨਲਕੇ ਹੁੰਦੇ ਕੀ, ਹੈ ਹੀ ਨਹੀਂ ਕਿਤੇ। ਹੁਣ ਤਾਂ ਨਿਸ਼ਾਨੀ ਲਾਉਣੀ ਪੈਣੀ ਕਿਤੇ ਭਾਈ ਇਹਨੂੰ ਨਲਕਾ ਵੀ ਕਹਿੰਦੇ ਆ। ਤੇ ਜਾਂ ਉਹ ਫਿਲਮਾਂ ਕਰਕੇ ਮਸ਼ਹੂਰ ਹੋ ਗਿਆ ਨੇ, ਪੱਟਿਆ ਸੀ ਨਾ ਸਨੀ ਦਿਓਲ ਨੇ ਇੱਕ ਨਲਕਾ ਜਿਹਾ, ਵੀ ਨਲਕਾ ਵੀ ਹੁੰਦਾ ਕੋਈ ਚੀਜ਼, ਪਰ ਅੱਜ ਵਾਲਿਆਂ ਨੇ ਕਿੰਨਾਂ ਨੂੰ ਪਤਾ ਨਹੀਂ। ਕਹਿੰਦੇ ਜੀ ਇਹਨੂੰ ਬੋਕੀ ਪੱਟੋ ਜੀ। ਸੱਠ ਸੱਤਰ ਬੜੀ ਕੋਸ਼ਿਸ਼ ਕਰਕੇ ਕਿੰਨਾ ਸਮਾਂ ਲਾ ਕੇ ਮਹੀਨਿਆਂ ਬੱਧੀ ਕਥਾ ਵਗੈਰਾ ਕਰਕੇ ਅਸੀਂ ਸਿੰਘ ਇਕੱਠੇ ਕੀਤੇ, ਗਿਣ ਬਣਾ ਕੇ ਜੀ ਕੇਵਲ ਤੋਂ ਕੇਵਲ ਚਾਰ ਜਣਿਆਂ ਨੂੰ ਅੰਮ੍ਰਿਤ ਛਕਾਇਆ ਜੀ। ਇੰਨੀ ਕੱਟੜਵਾਦ ਭਰੀ। ਉਹ ਮੈਂ ਕਿਹਾ ਭਾਈ ਇਹਨਾਂ ਨੂੰ ਪਹਿਲਾਂ ਅੰਮ੍ਰਿਤ ਦਾ ਛਕਾ ਦਿਓ, ਵੀ ਮੁੜ ਕੇ ਇਹਨਾਂ 'ਚ ਗਿਆਨ ਆ ਜਾਊ ਜੋ ਚਾਹੀਦਾ। ਅੱਛਾ, ਕਹਿੰਦੇ ਚਮੜੇ ਦੀ ਬੋਕੀ ਹੈ, ਤੇ ਜਿਸ ਚਮੜੇ ਦੀ ਬੋਕੀ ਦੀ ਗੱਲ ਕਰਦੇ ਹੋ, ਜਿਸ ਚਮੜੇ ਦੀ ਗੱਲ ਕਰਦੇ ਹੋ, ਬੈਲਟ ਨਹੀਂ ਅੰਦਰ ਲੈ ਕੇ ਆਉਣੀ, ਪਰਸ ਨਹੀਂ ਲਿਆਉਣਾ, ਚਮੜੇ ਦਾ ਸਮਾਨ ਨਹੀਂ ਲਿਆਉਣਾ, ਭੁੱਲ ਗਏ ਸਰੀਰ ਵੀ ਚਮੜੇ ਦੇ ਹੀ ਹੈ। ਉਹ ਭਲਿਓ ਮਾਨਸੋ, ਇਹਦੇ ਵਿੱਚ ਬਾਣੀ ਉਹਦੀ ਹੈ ਜਿਹੜਾ ਕੰਮ ਚੰਮ ਦਾ ਕਰਦਾ ਸੀ। ਸਤਿਗੁਰੂ ਰਵਿਦਾਸ ਜੀ ਮਹਾਰਾਜ, ਸਤਿਗੁਰੂ ਰਵਿਦਾਸ ਮਹਾਰਾਜ ਜੀ ਕੰਮ ਕਾਹਦਾ ਕਰਦੇ ਸੀ? ਕਿੱਤਾ ਹੀ ਉਹਨਾਂ ਦਾ ਕੀ ਸੀ? ਚੰਮ ਨਾਲ ਸੀ। ਰਵਿਦਾਸ ਢੁਵੰਤਾ ਢੋਰ ਨਿਤ ਤਿਨ ਤਿਆਗੀ ਮਾਇਆ। ਉਹ ਤਾਂ ਭਾਈ ਪਸ਼ੂਆਂ ਦਾ ਕੰਮ ਕਰਦੇ ਸੀ, ਭਾਵ ਉਹਨਾਂ ਦੀ ਖੱਲ ਲੈ ਕੇ ਆਉਂਦੇ ਸੀ, ਜੁੱਤੀਆਂ ਬਣਾਉਂਦੇ, ਜੋੜੇ ਬਣਾਉਂਦੇ ਸੀ। ਬਾਣੀ ਮਨਜ਼ੂਰ ਹੈ, ਬਾਣੀ ਨੂੰ ਮਨਜ਼ੂਰ ਹੈ ਉਹ ਕਿ ਚੰਮ ਵਾਲਾ ਉਹ ਰੱਬ ਬਣ ਗਿਆ, ਭਗਤ ਬਣ ਗਿਆ, ਉਹਦੀ ਬਾਣੀ ਆ ਗਈ। ਪਰ ਤੂੰ ਗੁਰਦੁਆਰੇ ਨਾ ਆਈ ਚੰਮ ਲੈ ਕੇ, ਤੂੰ ਚਮੜਾ ਲੈ ਕੇ ਨਾ ਆਈ, ਤੇ ਕਿੱਧਰ ਨੂੰ ਸਾਡਾ ਮਨ ਗਿਆ। ਆ ਨਸ਼ਿਆਂ ਦੀ ਗੱਲ ਕਰਦੇ ਆ, ਸ਼ਰਾਬਾਂ ਦੀ ਗੱਲ ਕਰਦੇ ਆ, ਮਾਸ ਦੀ ਗੱਲ ਕਰਦੇ ਆ। ਭਗਤ ਸਧਨਾ ਜੀ ਕੌਣ ਸੀ? ਭਗਤ ਸਧਨਾ ਜੀ ਕੰਮ ਸੀ, ਕਿੱਤਾ ਸੀ ਕਸਾਈ ਦਾ। ਤੇ ਜਿਹੜਾ ਕਸਾਈ ਦਾ ਕੰਮ ਕਰਦੇ ਉਹ ਤਾਂ ਭਾਈ ਫਿਰ ਬੱਕਰੇ ਵੱਢਦਾ ਸੀ, ਮੁਰਗੇ ਹੈ ਜਾਂ ਕਸਾਈ ਤਾਂ ਹੀ ਕੁਝ ਕਰਦੇ ਆ। ਪਰ ਬਾਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਾੜ੍ਹੀ ਕੇਸ ਰੱਖਣੇ ਆ, ਕੱਟਣੇ ਨਹੀਂ ਹੈ। ਕਿਉਂ? ਤੂੰ ਗੁਰਦੁਆਰੇ ਨਹੀਂ ਆ ਸਕਦਾ। ਪਰ ਜਿਹੜਾ ਕੰਮ ਇਹੀ ਕਰਦਾ ਸੀ, ਸੈਣ ਨਾਈ ਬੁੱਤਕਾਰੀਆ। ਭਗਤ ਸੈਣ ਜੀ ਹੋਏ ਆ, ਨਾਈ ਕੋਈ ਜਾਤ ਨਹੀਂ ਹੁੰਦੀ ਹੈ। ਭਾਵ ਜੋ ਤੇਰੇ ਸਰੀਰ ਨੂੰ ਤਰਾਸ਼ਦੇ ਸੀ, ਭਾਵ ਬਾਲ ਸਵਾਰਦੇ ਸੀ, ਕੱਟਦੇ ਸੀ। ਇਹਨਾਂ ਕਈ ਕੰਮ ਹੁੰਦੇ ਆ, ਜਿਵੇਂ ਵੀ ਹੋਰ ਹਾਰ ਸ਼ਿੰਗਾਰ ਕਰਦੇ, ਜਿਵੇਂ ਅੱਜ ਦਾ ਤਾਂ ਮਾਡਰਨ ਜ਼ਮਾਨਾ ਹੋ ਗਿਆ ਨਾ, ਹੁਣ ਤਾਂ ਬਿਊਟੀ ਪਾਰਲਰ ਆ ਗਈ। ਇਹ ਕਿੱਤਾ ਇਹੀ ਹੈ, ਇੱਕ ਕਿੱਤਾ ਵਾ, ਸਾ ਜਾ ਸਾ ਪਾਤੈ ਜਿਹੇ ਕਰਮ ਕਮਾਏ। ਉਹਦੀ ਬਾਣੀ ਦੇ ਵਿੱਚ, ਪਰ ਤੂੰ ਗੁਰਦੁਆਰੇ ਨਹੀਂ ਆ ਸਕਦਾ, ਤੂੰ ਸੇਵਾ ਨਹੀਂ ਕਰ ਸਕਦਾ, ਤੂੰ ਕਲੀਨ ਸ਼ੇਵ ਆ, ਤੇਰੀ ਦਾੜ੍ਹੀ ਕੱਟੀ ਹੈ, ਗਿਆਨ ਤੋਂ ਵਾਂਝੇ ਤੁਰੇ ਫਿਰਦੇ ਹੋ। ਉਹ ਬਾਣੀ ਵੱਲ ਤਾਂ ਦੇਖੋ, ਸਤਿਗੁਰਾਂ ਦੀ ਬਾਣੀ ਕੀ ਕਹਿੰਦੀ ਹੈ? ਉਹ ਕਹਿੰਦੀ ਇਹ ਤਾਂ ਬਾਣੀ ਹੀ ਹੈ, ਜਿਹੜਾ ਕੰਮ ਹੀ ਇਹ ਕਰਦਾ ਸੀ। ਨਾਈ ਦਾ ਤਾਂ ਕੰਮ ਇਹੀ ਹੁੰਦਾ ਨਾ, ਸੈਣ ਨਾਈ ਬੁੱਤ ਕਾਰੀਐ। ਭਗਤ ਸੈਣ ਦੀ ਬਾਣੀ ਵੀ ਹੈ, ਪੰਦਰਾਂ ਭਗਤ ਹੈ ਜੋ ਵੀ ਹਾਜ਼ਰ ਹੈ, ਗੁਰੂ ਨੂੰ ਪ੍ਰਵਾਨ ਹੈ। ਆਪਾਂ ਆਪਣੀਆਂ ਮੱਤਾਂ ਬਣਾਈਆਂ ਹੋਈਆਂ, ਭਾਵ ਸਾਡੀ ਮੱਤ ਨੇ ਹੀ ਸਾਡਾ ਬੇੜਾ ਗਰਕ ਕੀਤਾ ਹੋਇਆ। ਇਹ ਮਨਮਤ ਫਸੇ ਬੈਠੇ ਆ ਭਾਈ। ਕੁਛ ਅਸੀਂ ਗਿਆਨ ਦੇਣ ਵਾਲੇ ਐਸੇ ਮਹਾਂਪੁਰਖ ਹੁੰਦੇ ਆ, ਕਿਤਾਬਾਂ ਵੱਲ ਧਿਆਨ ਹੈ, ਗੁਰੂ ਨਾਨਕ ਦੀ ਮਿਹਰ ਵੱਲ ਧਿਆਨ ਨਹੀਂ ਹੁੰਦਾ ਸਾਡਾ। ਕਿਤਾਬਾਂ ਤਾਂ ਭਾਈ ਝੂਠ ਲਿਖਦੀਆਂ ਨੇ ਇਹਨਾਂ ਦੇ ਵਿੱਚ, ਜਿੰਨਾ ਦੇਖੋ ਝੂਠ ਪਤਾੰਗ ਲਿਖਿਆ ਹੋਇਆ, ਪੜ੍ਹ ਪੜ੍ਹ ਕੇ ਹੈਰਾਨ ਹੋ ਜਾਓਗੇ। ਕਿਤੇ ਦਾਸ ਨੇ ਵੀ ਪੜ੍ਹੀਆਂ ਸੀ ਇਹ ਨਿੱਕੀਆਂ ਨਿੱਕੀਆਂ ਕਿਤਾਬਾਂ ਜੀ, ਦੇ ਦਿੰਦੇ ਸੀ। ਉਹ ਤਾਂ ਕਹਿੰਦੇ ਵੀ ਠੀਕ ਆ, ਜਿੰਨਾ ਪੜ੍ਹਿਆ ਉਹ ਹੀ ਸੁਣਾ ਸੁ ਦਿੰਦਾ। ਜਦੋਂ ਕਥਾ ਕਰਨ ਜਾਣੀ, ਉਦੋਂ ਇੱਕ ਦਿਨ ਪਹਿਲਾਂ ਚੱਕ ਕੇ ਕਿਤਾਬ ਜੀ ਬਹਿ ਜਾਣਾ ਤੇ ਪੜ੍ਹ ਲੈਣਾ, ਉਹੀ ਜਾ ਕੇ ਸੁਣਾ ਦੇਣਾ। ਪਰ ਹੌਲੀ ਹੌਲੀ ਵਾਹਿਗੁਰੂ ਨੇ ਮਾਰਗ ਖੋਲ੍ਹੇ ਆ ਤੇ ਕਿਤਾਬਾਂ ਤੋਂ ਬਾਹਰ ਨਿਕਲੇ ਆਏ। ਫਿਰ ਵਾਹਿਗੁਰੂ ਕਹਿੰਦਾ ਕਿ ਸਭ ਕੁਝ ਤਾਂ ਭਾਈ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੈ, ਇਹਦੇ ਵਿੱਚੋਂ ਹੀ ਮੋਤੀ ਲੱਭਿਆ ਕਰ ਜਿੱਥੇ ਤੱਕ ਡੂੰਘਾਈ ਤੱਕ ਜਾ ਸਕਦਾ। ਜਿਵੇਂ ਗੋਤਾਖੋਰ ਹੁੰਦੇ ਆ ਨਾ ਸਮੁੰਦਰ ਦੇ ਵਿੱਚ, ਹੁਣ ਉਹਦੀ ਗਹਿਰਾਈ।